ਦੋਰਾਹਾ ਵਿਖੇ ਬੀਤੀ ਰਾਤ ਨਹਿਰ 'ਚ ਡਿੱਗੀ ਕਾਰ ਨੂੰ ਪੁਲਿਸ ਨੇ ਗੋਤਾਖੋਰਾਂ ਦੀ ਮਦਦ ਨਾਲ ਬਾਹਰ ਕੱਢਿਆ। ਬਹੁਤ ਮਾੜਾ ਹੋਇਆ, ਅੱਧੀ ਰਾਤ ਨਹਿਰ 'ਚ ਡਿੱਗ ਗਈ ਤੇਜ਼ ਰਫ਼ਤਾਰ ਨਾਲ ਕਾਰ। ਆਓ ਆਪਾਂ ਘਟਨਾ ਦੀ ਪੂਰੀ ਜਾਣਕਾਰੀ ਲਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਗੁਰਜੋਤ ਕੌਰ, ਲੋਕ ਇਨਸਾਫ ਪਾਰਟੀ ਵੂਮਨ ਪ੍ਰੈਜ਼ੀਡੈਂਟ। ਹਾਦਸਾ ਤੇ ਅਸੀਂ ਕੱਲ ਮਤਲਬ 9 ਵਜੇ ਸਾਨੂੰ ਪਤਾ ਲੱਗਿਆ ਸੀ। 9 ਵਜੇ ਤੋਂ ਹੀ ਮੇਰੀ ਟੀਮ ਤੇ ਅਸੀਂ ਉੱਥੇ ਹੀ ਬੈਠੇ ਸੀਗੇ ਤੇ ਅਸੀਂ ਪੁਲਿਸ ਨੂੰ ਵੀ ਰਿਕੁਐਸਟ ਕੀਤੀ ਕਾਫੀ ਵੀ ਭਾਈ ਤੁਸੀਂ ਇਸ ਦਾ ਕੋਈ ਹੱਲ ਦੇਖੋ। ਮਤਲਬ ਪੁਲਿਸ ਨੇ ਰਾਤ ਸਾਨੂੰ ਟਾਲਤਾ ਇਹ ਕਹਿ ਕੇ ਵੀ ਸਵੇਰੇ ਦੇਖਾਂਗੇ ਜੀ, ਪਾਣੀ ਗਹਿਰਾ ਆ ਜਾਂ ਕੁਝ ਵੀ ਆ, ਹਨੇਰਾ ਆ। ਪਰ ਜੇ ਹਨੇਰਾ ਆ ਤਾਂ ਇਹ ਵੀ ਤਾਂ ਪ੍ਰਸ਼ਾਸਨ ਦੀ ਨਲਾਇਕੀ ਆ ਨਾ, ਇੱਥੇ ਸਰਚ ਲਾਈਟਾਂ ਲੱਗਣੀਆਂ ਚਾਹੀਦਾ। ਮੇਨ ਤਾਂ ਜਗ੍ਹਾ ਇਹ ਹੈ ਨਾ, ਤੇ ਇੱਥੇ ਬੈਰੀਕੇਡਸ ਲੱਗਣੇ ਚਾਹੀਦੇ ਸੀ।
ਦੀਦੀ, ਗੱਡੀ ਕਿੱਧਰਲੀ ਸਾਈਡ ਤੋਂ ਆ ਰਹੀ ਸੀ ਇਹ?
ਇਹ ਇਸ ਰਾਜਵੰਤ ਰੋਡ ਤੋਂ ਆ ਰਹੀ ਸੀਗੀ।
ਠੀਕ ਹੈ ਜੀ।
ਹਾਂਜੀ।
ਇੱਕਦਮ ਪਤਾ ਲੱਗ ਦੀਦੀ ਇਹ?
ਬਿਲਕੁਲ, ਇਹ ਸਾਨੂੰ ਸਾਨੂੰ ਰਾਤ 9 ਵਜੇ, ਮੈਨੂੰ ਤਾਂ ਰਾਤ 9 ਵਜੇ ਪਤਾ ਲੱਗਿਆ ਜੀ।
ਹਾਂਜੀ ਹਾਂਜੀ। ਤੇ ਹੁਣ ਕਿੰਨੀਆਂ ਵਿੱਚ ਨਿਕਲੇ ਨੇ?
ਇੱਕ ਬਾਡੀ ਨਿਕਲੀ ਹੈ ਜੀ, ਬਾਕੀ ਹੈਗੇ ਹਲੇ ਹੋਰ ਵੀ ਬਾਡੀ ਦੀ ਆਸ ਨੇ ਤੇ ਦੋ ਦੇ ਆਇਡੈਂਟੀ ਪ੍ਰੂਫ ਨਿਕਲੇ ਨੇ ਵਿੱਚੋਂ। ਹਾਂਜੀ।
ਸਾਨੂੰ ਲਗਭਗ ਰਾਤ 1:30 ਵਜੇ ਪਤਾ ਲੱਗਿਆ ਕਿ ਇਸ ਤਰ੍ਹਾਂ ਇੱਥੇ ਗੱਡੀ ਗਿਰੀ ਹੋਈ ਹੈ।
ਠੀਕ ਹੈ ਜੀ।
ਇੱਕ ਨਿਊਜ਼ ਚੈਨਲ ਤੇ ਖਬਰ ਦੇਖੀ ਸੀਗੀ ਅਸੀਂ।
ਹਾਂਜੀ ਹਾਂਜੀ।
ਤੇ ਉਸ ਤੋਂ ਕੁਝ ਮਿੰਟਾਂ ਤੋਂ ਬਾਅਦ ਨਾ ਇੱਥੋਂ ਇੱਕ ਲੋਕਲ ਮੁੰਡੇ ਨੇ ਸਾਨੂੰ ਫੋਨ ਕੀਤਾ ਸੀ।
ਹਾਂਜੀ ਹਾਂਜੀ।
ਤੇ ਰਾਤ ਨੂੰ ਲਗਭਗ 1:30 ਵਜੇ ਅਸੀਂ ਨਿਕਲੇ ਘਰ ਤੋਂ ਤੇ 3:30 ਦੇ ਕਰੀਬ ਇੱਥੇ ਪੁੱਜੇ ਸੀਗੇ। ਤੇ ਆ ਕੇ ਇੱਥੇ ਚੌਕੀਦਾਰ ਸੀਗਾ ਕੋਈ ਮਿਲਿਆ ਸਾਨੂੰ ਤੇ ਉਹਨੇ ਸਾਨੂੰ ਪੁਲਿਸ ਵਾਲਿਆਂ ਦਾ ਨੰਬਰ ਦਿੱਤਾ ਤੇ ਉਹਨੂੰ ਫੋਨ ਕੀਤਾ ਸੀ। ਉਹਨਾਂ ਨੇ ਕਿਹਾ ਕਿ 6 ਵਜੇ ਸਵੇਰੇ ਆਪਰੇਸ਼ਨ ਜਿਹੜਾ ਹੈਗਾ ਸ਼ੁਰੂ ਕਰਾਂਗੇ। ਤੇ 1.5 ਘੰਟਾ ਲਗਭਗ ਗੱਡੀ ਲੱਭਣ ਤੋਂ ਬਾਅਦ ਫਿਰ ਉਸ ਨੂੰ ਬਾਹਰ ਕੱਢਿਆ ਗਿਆ।
ਤੇ ਗੱਡੀ ਦੇ ਵਿੱਚੋਂ ਕਿੰਨੀਆਂ?
ਗੱਡੀ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਹੈ ਤੇ ਪਿੱਛੇ ਵਾਲਾ ਤੇ ਜਿਹੜਾ ਸਾਈਡ ਵਾਲਾ ਸ਼ੀਸ਼ਾ ਸੀ ਟੁੱਟਿਆ ਹੋਇਆ ਸੀਗਾ। ਹੋ ਸਕਦਾ ਕਿ ਉਹਦੇ ਵਿੱਚ ਇੱਕ ਅੱਧੀ ਡੈੱਡ ਬੋਡੀ ਹੋਰ ਵੀ ਹੋਵੇ ਜਿਹੜੀ ਨਿਕਲ ਕੇ ਅੱਗੇ ਚਲੀ ਗਈ।
ਉਹਨਾਂ ਦਾ ਐਡਰੈਸ ਵੀ ਪਤਾ ਲੱਗਿਆ ਕਿੱਥੇ ਸੀ?
ਨਹੀਂ, ਉਹ ਤਾਂ ਹੁਣ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਇਨਕੁਆਇਰੀ ਕਰੂਗਾ, ਉਹਦਾ ਨੰਬਰ ਦੇਖ ਕੇ ਪਤਾ ਚੱਲੇਗਾ ਕਿ ਉਹਦੇ ਵਿੱਚ ਕਿੰਨੇ ਬੰਦੇ ਸੀਗੇ। ਤੇ ਬਾਕੀ ਸਾਡਾ ਜਿਹੜਾ ਕੰਮ ਸੀਗਾ ਉਹ ਅਸੀਂ ਆਪਣਾ ਕੰਪਲੀਟ ਕਰ ਦਿੱਤਾ।
ਪਤਾ ਨਹੀਂ ਲੱਗਿਆ ਵੀ ਡੈੱਡ ਬੋਡੀ ਦੇ ਵਿੱਚ?
ਕਿ ਹਾਲੇ ਤੱਕ ਜਿਹੜਾ ਹੈਗਾ ਪੂਰਾ ਕਲੀਅਰ ਨਹੀਂ ਹੋਇਆ ਹੈਗਾ।
ਕੋਈ ਆਧਾਰ ਕਾਰਡ ਜਾਂ ਕੋਈ?
ਨਹੀਂ, ਐਦਾਂ ਦਾ ਕੁਝ ਨਹੀਂ ਨਿਕਲਿਆ। ਤੇ ਬਾਕੀ ਜਦੋਂ ਡੈੱਡ ਬੋਡੀ ਨੂੰ ਬਾਹਰ ਕੱਢਿਆ ਗਿਆ ਤੇ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਚਲੀ ਗਈ ਡੈੱਡ ਬੋਡੀ, ਤੇ ਸਾਨੂੰ ਇੰਨਾ ਟਾਈਮ ਨਹੀਂ ਮਿਲਿਆ ਕਿ ਅਸੀਂ ਪੂਰੀ ਇਨਕੁਆਇਰੀ ਕਰ ਸਕੀਏ।
ਤੁਸੀਂ ਵੀਰੇ ਲੋਕਲ ਹੋ ਕਰਦੇ ਹੋ?
ਮੈਂ ਨੰਗਲ ਡੈਮ ਤੋਂ ਹਾਂ।
ਠੀਕ ਹੈ।
ਕਮਲਪ੍ਰੀਤ ਸੈਣੀ ਗੋਤਾਖੋਰ, ਤੇ ਮੈਂ ਸਨੇਕ ਕੈਚਰ ਦਾ ਕੰਮ ਵੀ ਕਰਦਾ ਤੇ ਮੈਂ ਪਿਛਲੇ ਲਗਭਗ 12 ਸਾਲ ਤੋਂ ਕਰ ਰਿਹਾ ਕੰਮ ਇਹ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਕੋਈ ਸਰਕਾਰ ਵੱਲੋਂ, ਤੁਸੀਂ ਇੰਨਾ ਭਲੇ ਦਾ ਕੰਮ ਕਰਦੇ ਹੋ, ਤੁਹਾਨੂੰ ਸਹੂਲਤ ਕੋਈ ਮਿਲੀ ਹੈ ਸਰਕਾਰ ਵੱਲੋਂ?
ਨਹੀਂ, ਸਾਡੀ ਮਤਲਬ ਸਾਨੂੰ ਸਰਕਾਰ ਵੱਲੋਂ ਹੁਣ ਤੱਕ ਕੋਈ ਸਹੂਲਤ ਨਹੀਂ ਮਿਲੀ ਹੈਗੀ। ਹੁਣ ਤੱਕ ਜੋ ਵੀ ਅਸੀਂ ਕੰਮ ਕੀਤਾ ਉਹ ਆਪਣੇ ਉਹਦੇ ਉੱਤੇ ਕੀਤਾ ਹੈ।
ਕਿੰਨੀਆਂ ਜਾਨਾਂ ਤੁਸੀਂ ਬਚਾਈਆਂ ਨੇ?
ਲਗਭਗ ਮੈਂ 12 ਸਾਲ ਤੋਂ ਕੰਮ ਕਰ ਰਿਹਾ। ਪਹਿਲਾਂ ਮੈਂ ਲਗਭਗ 2 ਸਾਲ ਗੋਆ ਦੇ ਵਿੱਚ ਕੰਮ ਕੀਤਾ ਗੋਤਾਖੋਰ ਦਾ, ਗੋਆ ਦੇ ਵਿੱਚ, ਤੇ ਉਸ ਤੋਂ ਬਾਅਦ 1 ਸਾਲ ਪੌਂਡੀਚੇਰੀ, ਤੇ ਉਸ ਤੋਂ ਬਾਅਦ ਮੈਂ ਪਿਛਲੇ 9 ਸਾਲ ਤੋਂ ਇੱਥੇ ਪੰਜਾਬ ਦੇ ਵਿੱਚ ਕੰਮ ਕਰ ਰਿਹਾ। ਲਗਭਗ 1500 ਦੇ ਕਰੀਬ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਹੈ ਤੇ 300 ਦੇ ਕਰੀਬ ਜਿਹੜੇ ਹੈਗੇ ਲੋਕਾਂ ਨੂੰ ਉਹਨਾਂ ਦੀ ਜਾਨਾਂ ਜਿਹੜੀਆਂ ਹੈਗੀਆਂ ਬਚਾਈਆਂ ਹੈ।
ਇਹ ਵੀਰ ਜੀ ਨੇ ਆਪਣੇ ਕੋਲੋਂ ਜੀ 1.5 ਲੱਖ ਦੀ ਕਿੱਟ ਵੀ ਰੱਖੀ ਹੈ, ਸੇਫਟੀ ਕਿੱਟ ਜੀ।
ਠੀਕ।
ਫਿਰ ਵੀ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਸਹਾਇਤਾ ਨਹੀਂ ਮਿਲਣੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਜੋ ਇਹਨਾਂ ਦਾ ਬਣਦਾ ਮਾਨ ਸਨਮਾਨ ਜੋ ਵੀ ਹੈਗਾ ਸਰਕਾਰ ਵੱਲੋਂ ਭੱਤਾ ਮਿਲਦਾ, ਉਹਨਾਂ ਨੂੰ ਮਿਲਣਾ ਚਾਹੀਦਾ। ਵੀਰ ਜੀ ਦੇ ਅੱਧੇ ਪੋਲ ਤੇ ਆ ਗਏ ਜੀ 200 ਵਿੱਚ ਆ ਕੇ।
ਉਹ ਦੇਖੋ ਜੀ, ਉਹ ਦੇਖੋ ਟਾਇਰ ਆ ਗਏ, ਉਹ ਟਾਇਰ ਪੁੱਠੀ ਪਈ ਆ, ਤਾਂ ਹੀ ਤਰੀ ਜਾਂਦੀ ਆ ਉਹ ਗੱਡੀ ਉਲਟ ਗਈ, ਨਹੀਂ ਤਾਂ ਇੱਕ ਉਲਟ ਸਕਦੀ ਸੀ। ਵਿੱਚ ਹੋਈ ਨਹੀਂ ਹਾਂ, ਮੈਂ ਉਹੀ ਤਾਂ ਸੱਟ ਲੱਗੀ ਆ ਥੱਲੇ ਗੱਡੀ ਦੀ।
ਗੱਡੀ ਉੱਥੋਂ ਡਿੱਗੀ ਆ ਬਾਈ ਜੀ।
ਨੋਵਾ ਗੱਡੀ ਆ, ਦੇਖ ਗੱਡੀ ਗੱਡੀ ਵੱਡੀ ਹਾਂ, ਉਹ ਤੇ ਲੱਗੇ ਸਹੀ ਹੈ।